ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਲਓ ਜੀ, ਮੈਂ ਅੱਜ ਫਿਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਤੇ ਨਵਾਂ ਗੀਤ ਲੈ ਕੇ ਤੇ ਨਵਾਂ ਨੁਕਤਾ ਲੈ ਕੇ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਇਹ ਢੋਲਕੀ 'ਤੇ ਵੀ ਗਾ ਸਕਦੇ ਹੋ ਇਸ ਗੀਤ ਨੂੰ, ਤੇ ਤੁਸੀਂ ਇਹਨੂੰ ਲੰਬੀ ਹੇਕ ਨਾਲ ਵੀ ਗਾ ਸਕਦੇ, ਪਰ ਮੈਂ ਤੁਹਾਨੂੰ ਢੋਲਕੀ ਵਾਂਗੂ ਗਾ ਕੇ ਸੁਣਾਉਂਗੀ। ਤੇ ਲੰਬੀ ਹੇਕ ਨਾਲ ਜੇ ਕਹੋਗੇ ਤਾਂ ਫਿਰ ਮੈਂ ਇਹਨੂੰ ਲੰਬੀ ਹੇਕ ਨਾਲ ਵੀ ਬਣਾ ਕੇ ਬਣਾ ਦੂੰ। ਤੇ ਅੱਜ ਮੈਂ ਤੁਹਾਨੂੰ ਲਗਭਗ ਵੀ ਜਿਵੇਂ ਢੋਲਕੀ 'ਤੇ ਗਾਉਣਾ ਹੋਵੇ ਜਾਂ ਗਿੱਧੇ ਦੇ ਤਮਾਸ਼ੇ ਵਿੱਚ, ਜਿਵੇਂ ਤਮਾਸ਼ਾ ਕਹਿ ਦਿੰਦੇ ਹਾਂ, ਮੂਹਰੇ ਬੋਲਦੇ ਹਾਂ, ਮਗਰ ਕੁੜੀਆਂ ਦਾ ਝੁੰਡ ਬੋਲਦਾ ਹੈ ਨਾ, ਤੇ ਉਹ ਗਿੱਧੇ ਦੇ ਵਿੱਚ ਵੀ ਫਿਰ ਕੇ ਤੁਸੀਂ ਇਹਨੂੰ ਗਾ ਸਕਦੇ ਹੋ। ਲਓ, ਉਹ ਇੱਕ ਕੁੜੀ ਮੁਟਿਆਰ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਵੀ ਤੂੰ ਤਾਂ ਆਪਦੇ ਘਰ ਵਾਲੇ ਮਾਪਿਆਂ ਦੇ ਤਾਂ ਜਦੋਂ ਉਹ ਬੋਲਦੇ ਨੇ ਤਾਂ ਤੂੰ ਮੈਨੂੰ ਤਾਂ ਝਿੜਕਾਂ ਦਵਾਈ ਜਾਣਾ, ਤਾਂ ਬੇਕਦਰਾ ਤੂੰ ਮੇਰੀ ਕਦਰ ਨਹੀਂ ਪਾਈ, ਹੈ ਨਾ। ਤੇ ਚਲੋ ਜ਼ਿਆਦਾ ਵਿਆਖਿਆ ਕਰੂੰ ਸੋ ਤੁਹਾਨੂੰ ਇੰਨਾ ਮਜ਼ਾ ਨਹੀਂ ਆਉਣਾ। ਗੀਤ ਦੇ ਵਿੱਚ ਆਪੇ ਤੁਸੀਂ ਇਹਦੀ ਵਿਆਖਿਆ ਕਰ ਲਿਓ ਤੇ ਤੁਹਾਨੂੰ ਸੁਣ ਕੇ ਆਪੇ ਮਜ਼ਾ ਆਊਗਾ, ਹੈ ਨਾ। ਤੇ ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਲਿਖਿਆ ਕਰੋ। ਕਈ ਭੈਣਾਂ ਕਹਿੰਦੇ ਸਾਨੂੰ ਲਿਖਣੇ ਨਹੀਂ ਆਉਂਦੇ। ਮੈਂ ਕਿਹਾ ਮੈਨੂੰ ਤਾਂ ਆਪ ਹੀ ਲਿਖਣੇ ਆਉਂਦੇ, ਮੈਂ ਵੀ ਜੇ ਕੋਈ ਲਿਖਾਉਣੀ ਜਵਾਕਾਂ ਨੂੰ, ਤੁਸੀਂ ਤਾਂ ਸਿੱਖ ਲਓ, ਮੈਂ ਤਾਂ ਹੁਣ ਨਹੀਂ ਸਿੱਖ ਸਕਦੀ, ਹੈ ਨਾ। ਤੇ ਉਹ ਜ਼ਰੂਰ ਕਮੈਂਟ ਲਿਖਿਆ ਕਰੋ, ਫਿਰ ਵਧੀਆ ਲੱਗਦਾ ਮੈਨੂੰ, ਹੈਂ। ਲਓ, ਮਾਣੋ ਇਸ ਗੀਤ ਦਾ ਆਨੰਦ। ਹਰੀਆਂ ਕਚੂਰ ਨੇ ਪੁਦੀਨੇ ਦੀਆਂ ਗੰਦਲਾਂ, ਕੁੱਕੜਾਂ ਨੇ ਕੀਤੀਆਂ ਕੜੂ ਵੇ ਢੋਲਾ ਮੇਰਿਆ, ਕੁੱਕੜਾਂ ਨੇ ਕੀਤੀਆਂ ਕੜੂ ਬੇਕਦਰਾ, ਕੁੱਕੜਾਂ ਨੇ ਕੀਤੀਆਂ ਕੜੂ, ਭਲਾ ਲੈ ਮੈਨੂੰ ਤੇਰੀ ਸਹੁੰ, ਕੁੱਕੜਾਂ ਨੇ ਕੀਤੀਆਂ ਕੜੂ। ਅੱਜ ਚਲੀ ਜਾਊਂ ਮੈਂ ਸਵੇਰੇ ਚਲੀ ਜਾਊਂਗੀ, ਰੋਟੀਆਂ ਪਕਾਇਆ ਕਰੀਂ ਤੂੰ ਢੋਲਾ ਮੇਰਿਆ, ਰੋਟੀਆਂ ਪਕਾਇਆ ਕਰੀਂ ਤੂੰ, ਭਲਾ ਲੈ ਮੈਨੂੰ ਤੇਰੀ ਸਹੁੰ, ਰੋਟੀਆਂ ਪਕਾਇਆ ਕਰੀਂ ਤੂੰ ਬੇਕਦਰਾ, ਰੋਟੀਆਂ ਪਕਾਇਆ ਕਰੀਂ ਤੂੰ। ਸੁਬਾਹ ਸੱਸ ਲੜ ਪਈ, ਦੁਪਹਿਰੇ ਸਹੁਰਾ ਲੜਿਆ, ਵਿਹੜੇ 'ਚ ਖੜੋਤਾ ਰਿਹਾ ਤੂੰ ਢੋਲਾ ਮੇਰਿਆ, ਵਿਹੜੇ 'ਚ ਖੜੋਤਾ ਰਿਹਾ ਤੂੰ ਬੇਕਦਰਾ, ਵਿਹੜੇ 'ਚ ਖੜੋਤਾ ਰਿਹਾ ਤੂੰ। ਮਾਂ ਦੀਆਂ ਵੀ ਸੁਣੀਆਂ ਤੇ ਬਾਪ ਦੀਆਂ ਸੁਣੀਆਂ, ਮੇਰੀ ਵਾਰੀ ਕੰਨਾਂ ਵਿੱਚ ਰੂੰ ਬੇਕਦਰਾ, ਮੇਰੀ ਵਾਰੀ ਕੰਨਾਂ ਵਿੱਚ ਰੂੰ, ਭਲਾ ਲੈ ਮੈਨੂੰ ਤੇਰੀ ਸਹੁੰ, ਮੇਰੀ ਵਾਰੀ ਕੰਨਾਂ ਵਿੱਚ ਰੂੰ।
ਬਾਵਲੇ ਦੀ ਲਾਡਲੀ ਮੈਂ ਵੀਰਾਂ ਦੀ ਵੀ ਲਾਡਲੀ, ਸਹੁਰਿਆਂ ਦੀ ਕੱਲੀ ਕੱਲੀ ਨੂੰਹ, ਬੇਕਦਰਾ ਕਦਰ ਘਟਾਈ ਮੇਰੀ ਤੂੰ, ਭਲਾ ਲੈ ਮੈਨੂੰ ਤੇਰੀ ਸਹੁੰ, ਕਦਰ ਘਟਾਈ ਮੇਰੀ ਤੂੰ। ਮਾਂ ਦੀਆਂ ਵੀ ਸੁਣੀਆਂ ਤੂੰ, ਬਾਪ ਦੀਆਂ ਸੁਣੀਆਂ, ਮੇਰੀ ਵਾਰੀ ਕੰਨਾਂ ਵਿੱਚ ਰੂੰ, ਭਲਾ ਲੈ ਮੈਨੂੰ ਤੇਰੀ ਸਹੁੰ, ਮੇਰੀ ਵਾਰੀ ਕੱਲਾ ਕੰਨਾਂ ਵਿੱਚ ਰੂੰ। ਮਾਰੀਆਂ ਕਿਉਂ ਛਾਵਾਂ ਤੂੰ, ਮੰਦਾ ਕਾਹਤੋਂ ਬੋਲਿਆ, ਕੱਲਾ ਪਛਤਾਇਆ ਹੋਣਾ ਤੂੰ, ਭਲਾ ਲੈ ਮੈਨੂੰ ਤੇਰੀ ਸਹੁੰ, ਕੱਲਾ ਪਛਤਾਇਆ ਹੋਣਾ ਤੂੰ, ਵੇ ਢੋਲਾ ਮੇਰਿਆ, ਕੱਲਾ ਪਛਤਾਇਆ ਹੋਣਾ ਤੂੰ। ਸੱਸ ਦੀਆਂ ਵੀ ਭੁੱਲ ਗਈ ਮੈਂ, ਸਹੁਰੇ ਦੀਆਂ ਭੁੱਲ ਗਈ, ਸੱਸ ਦੀਆਂ ਭੁੱਲ ਗਈ ਮੈਂ, ਸਹੁਰੇ ਦੀਆਂ ਭੁੱਲ ਗਈ, ਰਹਿ ਗਿਆ ਖਿਆਲਾਂ ਵਿੱਚ ਤੂੰ, ਬੇਕਦਰਾ ਰਹਿ ਗਿਆ ਖਿਆਲਾਂ ਵਿੱਚ ਤੂੰ, ਢੋਲਾ ਮੇਰਿਆ ਰਹਿ ਗਿਆ ਖਿਆਲਾਂ ਵਿੱਚ ਤੂੰ, ਭਲਾ ਲੈ ਮੈਨੂੰ ਤੇਰੀ ਸਹੁੰ, ਰਹਿ ਗਿਆ ਖਿਆਲਾਂ ਵਿੱਚ ਤੂੰ। ਹਰੀਆਂ ਕਚੂਰ ਨੇ ਪੁਦੀਨੇ ਦੀਆਂ ਗੰਦਲਾਂ, ਕੁੱਕੜਾਂ ਨੇ ਕੀਤੀਆਂ ਕੜੂ, ਭਲਾ ਲੈ ਮੈਨੂੰ ਤੇਰੀ ਸਹੁੰ, ਕੁੱਕੜਾਂ ਨੇ ਕੀਤੀਆਂ ਕੜੂ, ਢੋਲਾ ਮੇਰਿਆ ਕੁੱਕੜਾਂ ਨੇ ਕੀਤੀਆਂ ਕੜੂ, ਬੇਕਦਰਾ ਕੁੱਕੜਾਂ ਨੇ ਕੀਤੀਆਂ ਕੜੂ। ਲਓ ਜੀ, ਵਿਚਾਰੀ ਨੇ ਉਲਾਂਭੇ ਮਿਹਣੇ ਦੇ ਲਏ ਅਤੇ ਤੁਸੀਂ ਸਮਝ ਗਏ ਹੋ ਗੀਤ ਦਾ ਸਾਰਾ ਭਾਵ ਅਰਥ ਅਤੇ ਮਾਣੋ ਇਸ ਗੀਤ ਦਾ ਆਨੰਦ। ਅਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ, ਨੁਕਤੇ ਵੱਲ। ਅਤੇ ਇਹ ਨਾ ਮਾਮੂਲੀ ਜਿਹੀ ਚੀਜ਼ ਹੈ, ਛੋਟੇ ਛੋਟੇ ਨੁਕਤੇ ਨੇ ਪੰਜ ਚਾਰ, ਅਤੇ ਤੁਸੀਂ ਇਹਨਾਂ ਨੂੰ ਕਰਕੇ ਦੇਖੋ, ਅਜਮਾ ਕੇ ਦੇਖੋ। ਸ਼ਹਿਦ ਦਾ ਕਮਾਲ ਹੈ ਇਹ। ਜਿਹੜਾ ਸ਼ਹਿਦ ਹੋਊਗਾ ਨਾ, ਉਹ ਜੇ ਆਪਾਂ ਆਹ ਡੱਬੇ ਬੰਦ ਲਿਆਉਂਦੇ ਹਾਂ ਅਤੇ ਇਹਨਾਂ 'ਤੇ ਤਾਂ ਪੂਰਨ ਭਰੋਸਾ ਨਹੀਂ ਹੈਗਾ, ਹੈ ਨਾ, ਅਤੇ ਨਾ ਮਿਲਦਾ ਤਾਂ ਹਾਨੀ ਵੱਲ ਨੂੰ ਮੱਥਾ ਤਾਂ ਮਾਰਦੇ ਹਾਂ ਫਿਰ, ਹੈ ਨਾ। ਜੇ ਨਿੱਕੀ ਮੱਖੀ ਦਾ ਸ਼ਹਿਦ ਮਿਲ ਜੇ, ਉਹ ਹਰ ਚੀਜ਼ ਵਾਸਤੇ ਕੋਈ ਵੀ ਨੁਕਤਾ ਪਾਇਆ ਹੈ ਉਹਦੇ ਵਾਸਤੇ ਉਹ ਕਾਮਯਾਬ ਹੈ, ਸਹੀ ਸੌ ਪਰਸੈਂਟ ਸਹੀ ਆਊ ਉਹਦਾ ਰਿਜ਼ਲਟ। ਜੇ ਤੁਹਾਨੂੰ ਨਿੱਕੀ ਮੱਖੀ ਦਾ ਆਪਦਾ ਸ਼ੁੱਧ ਸ਼ਹਿਦ ਮਿਲ ਜੇ। ਸ਼ੁੱਧ ਸ਼ਹਿਦ ਦੀ ਕੀ ਨਿਸ਼ਾਨੀ ਹੈ? ਕਹਿੰਦੇ ਇਹ ਕਦੇ ਜੰਮਦਾ ਨਹੀਂ, ਜਿਹੋ ਜਿਹਾ ਵੀ ਤੁਸੀਂ ਚੋ ਕੇ ਲਿਆਂਦਾ ਉਹੋ ਜਿਹਾ ਰਹੂ, ਚਾਹੇ ਸੌ ਸਾਲ ਪਿਆ ਰਹੇ। ਦੂਜੇ ਤਾਂ ਖੰਡ ਜਿਹੀ ਬਣ ਜਾਂਦੀ ਆ, ਜੰਮ ਜਾਂਦਾ ਹੈ ਨਾ, ਇਹ ਜੰਮਦਾ ਨਹੀਂ, ਇਹਨੇ ਆਪਣਾ ਸਹੀ ਰਿਜ਼ਲਟ ਦੇਣਾ ਹੈ। ਇੱਕ ਸਾਵਧਾਨੀ ਜ਼ਰੂਰ ਤੁਸੀਂ ਵਰਤਣੀ ਹੈ ਵੀ ਕਦੇ ਵੀ ਕੋਈ ਕਹੇ ਵੀ ਸ਼ਹਿਦ ਗਰਮ ਨਹੀਂ ਕਰਨਾ।
ਕੋਸੇ ਪਾਣੀ ਤਾਂ ਪਾ ਸਕਦੇ ਹਾਂ ਆਪਾਂ ਇਹਨੂੰ, ਇਹਨੂੰ ਆਪਾਂ ਚੁੱਲ੍ਹੇ 'ਤੇ ਨਹੀਂ ਚਾੜ੍ਹ ਸਕਦੇ। ਸ਼ਹਿਦ ਕਦੇ ਵੀ ਗਰਮ ਨਾ ਕਰਿਓ, ਇਹ ਜ਼ਹਿਰ ਬਣ ਜੂ, ਠੀਕ ਹੈ ਨਾ। ਅਤੇ ਇਹਨੂੰ ਬਸ ਜਿਵੇਂ ਵੀ ਹੈਗਾ ਉਵੇਂ ਥੋੜ੍ਹੇ ਮੋਟੇ ਕੋਸੇ ਪਾਣੀ ਤਾਂ ਆਪਾਂ ਇਹਨੂੰ ਪਾ ਸਕਦੇ ਨਿੱਘੇ ਪਾਣੀ 'ਚ, ਪਰ ਤੁਸੀਂ ਇਹਨੂੰ ਚੁੱਲ੍ਹੇ 'ਤੇ ਚੜ੍ਹਾ ਕੇ ਗਰਮ ਨਹੀਂ ਕਰ ਸਕਦੇ। ਅਤੇ ਲੈ ਸੁਣੋ ਤੁਸੀਂ, ਜੇ ਵੀ ਜਿਵੇਂ ਹੁਣ ਕਿਸੇ ਨੂੰ ਕਬਜ਼ੀ ਹੈਗੀ ਹੈ ਨਾ, ਤਾਂ ਉਹ ਦੋ ਬੂੰਦਾਂ ਧੁੰਨੀ ਦੇ ਵਿੱਚ ਸ਼ਹਿਦ ਦੀਆਂ ਪਾ ਲਏ ਰਾਤ ਨੂੰ, ਪਾ ਕੇ ਪੈ ਗਏ, ਦਿਨ 'ਚ ਵੀ ਪਾ ਸਕਦੇ ਹੋ, ਕਿਸੇ ਟਾਈਮ ਵੀ ਪਾ ਲਓ। ਤੁਹਾਡੀ ਕਬਜ਼ ਦੋ ਚਾਰ ਦਿਨ 'ਚ ਸਹੀ ਰੈਗੂਲਰ ਹੋ ਜਾਊ, ਤੁਹਾਨੂੰ ਪੇਟ ਤੁਹਾਡਾ ਰੈਗੂਲਰ ਸਾਫ਼ ਹੋਣ ਲੱਗ ਜੂਗਾ। ਹੈਂ, ਇੱਕ ਤਾਂ ਇਹ ਧੁੰਨ ਇਹਦੇ ਫਾਇਦੇ ਨੇ ਦੱਸੇ ਤੁਹਾਨੂੰ ਆਪਣੇ ਸ਼ਹਿਦ ਦੇ, ਅਤੇ ਧੁੰਨ 'ਚ ਪਾਉਣਾ ਸਿਰਫ। ਅਤੇ ਚਿਹਰੇ 'ਤੇ ਪਿੰਪਲ ਨੇ, ਕਾਲੇ ਭੱਦੇ ਦਾਗ ਪੈ ਜਾਂਦੇ ਨੇ, ਤਾਂ ਵੀ ਦੋ ਤਿੰਨ ਬੂੰਦਾਂ ਤੁਸੀਂ ਧੁੰਨ ਵਿੱਚ ਇਹਨੂੰ ਪਾਓ ਸ਼ਹਿਦ ਨੂੰ, ਅਤੇ ਇਹ ਸਾਰੇ ਪਿੰਪਲ ਤਿੰਨ ਦਿਨਾਂ 'ਚ, ਤਿੰਨ ਕਿਸੇ ਨੂੰ ਚਾਰ ਦਿਨ ਵੀ ਲੱਗ ਜਾਂਦੇ ਨੇ, ਹੈ ਨਾ, ਤਿੰਨ ਚਾਰ ਦਿਨਾਂ 'ਚ ਕਰਕੇ ਦੇਖੋ ਅਤੇ ਤਿੰਨ ਚਾਰ ਦਿਨਾਂ 'ਚ ਉਹ ਚਿਹਰੇ 'ਤੇ ਜਿਹੜੇ ਪਿੰਪਲ ਨੇ ਉਹ ਖਤਮ ਹੋ ਜਾਣਗੇ। ਗਲੇ ਵਿੱਚ ਖਰਾਸ਼ ਹੈ, ਗੈਸ ਬਣਦੀ ਹੈ, ਖੱਟੀ ਡਕਾਰ ਆਉਂਦੀ ਹੈ, ਹੈ ਨਾ, ਤਾਂ ਤਾਂ ਵੀ ਇਹ ਇਹਦਾ ਹੀ ਧੁੰਨ ਦਾ ਅਤੇ ਆਪਣੇ ਇਹਦਾ ਸ਼ਹਿਦ ਦਾ ਕਮਾਲ ਹੈ। ਫੇਰ ਵੀ ਤੁਸੀਂ ਧੁੰਨ ਦੇ ਵਿੱਚ ਹੀ ਦੋ ਤਿੰਨ ਬੂੰਦਾਂ ਪਾਉਣੀਆਂ ਨੇ, ਹੈ ਨਾ। ਦੇਖੋ ਇਹਦਾ ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਇਹ ਕਰਕੇ ਤੁਸੀਂ ਦੇਖਣਾ ਅਤੇ ਫਲ ਫਿਰ ਉਹ ਮੇਰੇ ਪਰਮਾਤਮਾ ਨੇ ਦੇਣਾ। ਮਹਾਂਪੁਰਸ਼ਾਂ ਨੇ ਸਾਨੂੰ ਦੱਸਤਾ ਅਤੇ ਮੈਂ ਤੁਹਾਡੇ ਕੋਲੇ ਪਹੁੰਚਾ ਤਾ, ਠੀਕ ਹੈ। ਅਤੇ ਬਸ ਇਹਦੀ ਪਛਾਣ ਜ਼ਰੂਰ, ਜੇ ਤੁਸੀਂ ਸ਼ਹਿਦ ਕੋਈ ਤੁਹਾਨੂੰ ਸਹੀ ਕਹਿ ਕੇ ਦਿੰਦਾ, ਅਸਲ ਤਾਂ ਪਿੰਡਾਂ 'ਚ ਮਿਲ ਜਾਂਦਾ ਅਤੇ ਕਈ ਖੇਤਾਂ 'ਤੇ ਦਰੱਖਤਾਂ 'ਤੇ ਲੱਗ ਜਾਂਦਾ ਇਹ, ਹੈ ਨਾ। ਜੇ ਕੋਈ ਲਿਆ ਦੇ ਅਤੇ ਚਾਹੇ ਤੁਹਾਨੂੰ ਕਿੰਨਾ ਮਹਿੰਗਾ ਮਿਲ ਜੇ, ਜ਼ਰੂਰ ਲਿਆਓ, ਇੱਕ ਸੀਸੀ 'ਚ ਪਵਾ ਲਿਓ, ਹੈ ਨਾ। ਅਤੇ ਲਓ ਮਾਣੋ ਹੁਣ ਇਸ ਨੁਕਤੇ ਦਾ ਅਤੇ ਸ਼ਹਿਦ ਦਾ ਆਨੰਦ। ਅਤੇ ਕਿਸੇ ਨੂੰ ਵੀ ਕਬਜ਼ ਤੋਂ ਡਰਨ ਦੀ ਲੋੜ ਨਹੀਂ। ਉਹ ਤਾਂ ਮੇਰੇ ਕਬਜ਼ ਦੇ ਕਿੰਨੇ ਪਾਏ ਹੋਏ ਨੇ ਵੀਡੀਓ, ਇਹ ਵੀ ਪਹਿਲਾਂ ਮੇਰਾ ਪਾਇਆ ਹੋਇਆ ਵੀਡੀਓ। ਇਹ ਮੈਨੂੰ ਹਲੇ ਤੱਕ ਕਿਸੇ ਨੇ ਦੱਸਿਆ ਨਹੀਂ ਵੀ ਅਸੀਂ ਪਾ ਕੇ ਕਰਕੇ ਦੇਖ ਲਿਆ ਕਿ ਨਾ, ਕਿਉਂਕਿ ਸ਼ਹਿਦ ਨਹੀਂ ਮਿਲ ਰਿਹਾ। ਇਹਨਾਂ ਨੇ ਇਹ ਦੱਸਿਆ ਵੀ ਸਾਨੂੰ ਸ਼ਹਿਦ ਨਹੀਂ ਮਿਲਿਆ ਹੈਗਾ, ਹੈ ਨਾ। ਅਤੇ ਨਹੀਂ ਫਿਰ ਆਪਾਂ ਉਹ ਦੂਜਾ ਪਾ ਕੇ ਦੇਖ ਲੈਂਦੇ ਹਾਂ, ਪਰ ਉਹਦਾ ਉਹ 'ਤੇ ਭਰੋਸਾ ਕੋਈ ਨਹੀਂ ਹੈਗਾ, ਹੋ ਜੇ ਠੀਕ ਹੋ ਜੇ, ਨਾ ਨਾ ਸਹੀ, ਹੈ ਨਾ। ਅਤੇ ਲਓ ਹੁਣ ਮੈਨੂੰ ਦਿਓ ਇਜਾਜ਼ਤ, ਅਤੇ ਫਿਰ ਕੱਲ੍ਹ ਨੂੰ ਆਪਾਂ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਮਿਲਾਂਗੇ। ਅਤੇ ਧੰਨਵਾਦ ਮੇਰੀ ਵੀਡੀਓ ਦੇਖਣ ਲਈ ਤੁਹਾਨੂੰ, ਅਤੇ ਨਮਸਕਾਰ ਸਾਰਿਆਂ ਨੂੰ। ਅਤੇ ਮੈਨੂੰ ਮਿਲਦੇ ਰਿਹਾ ਕਰੋ, ਕਮੈਂਟ ਲਿਖਦੇ ਕਰੋ ਕਰੋ। ਅਤੇ ਲਓ ਫਿਰ ਦਿਓ ਹੁਣ ਮੈਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਮਿਲਾਂਗੇ।